ਲੋਧਾਨਾ ਵਿਖੇ ਅੱਜ ਰਾਜਾ ਵਰਿੰਗ ਪਹੁੰਚੇ ਬੂਥ ਤੇ ਕਾਂਗਰਸ ਬੂਥ ਤੇ ਉੱਤੇ ਉਹਨਾਂ ਜੈਜਾ ਲਾਈਨ ਪਹੁੰਚੇ ਤੇ ਦੇਖਣ ਆਏ ਸੀ ਕਿ ਕੋਈ ਵੀ ਜਿਹੜਾ ਕੀ ਚੈਕਿੰਗ ਚੈਕਿੰਗ ਕਰਨ ਆਏ ਸੀ ਕਿ ਕੋਈ ਕੋਈ ਵੀ ਇਦਾਂ ਦੀ ਸ਼ਰਾਧ ਸੰਸਤਾ ਨਹੀਂ ਹੋ ਰਹੀ ਜਾਂ ਕੁਝ ਮਾਹੌਲ ਦਾ ਤਾਂ ਨਹੀਂ ਹੋ ਰਿਹਾ ਜੈਜਾ ਲਾਈਨ ਪਹੁੰਚੇ ਗੱਲਬਾਤ ਕਰਦੇ ਉਹਨਾਂ ਨਾਲ ਕਿ ਉਹਨਾਂ ਦਾ ਕਹਿਣਾ ਹੈ ਤੇ ਇੱਕ ਦੋ ਜਗ੍ਹਾ ਤੋਂ ਸ਼ਿਕਾਇਤਾਂ ਆ ਰਹੀਆਂ ਨੇ ਇੱਕ ਜਗ੍ਹਾ ਦਾ 23 ਨੰਬਰ ਵੋਟ ਸੀ ਜਿੱਥੇ ਮਸ਼ੀਨ ਬੰਦ ਕੀਤੀ ਵੀ ਹੈ ਸੋ ਕਿਤੇ ਕਿਤੇ ਇੱਕਾ ਦੁੱਕਾ ਜਿਹੜੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ ਲੇਕਿਨ ਅਸੀਂ ਜਾ ਰਹੇ ਹਰ ਬੂਥ ਤੇ ਕੋਸ਼ਿਸ਼ ਕਰ ਰਹੇ ਹਾਂ ਲੇਕਿਨ ਮੈਨੂੰ ਲੱਗਦਾ ਕਿ ਹਜੇ ਤੱਕ ਸੱਚੇ ਪਾਤਸ਼ਾਹ ਦੀ ਕਿਰਪਾ ਲੁਧਿਆਣੇ ਦੇ ਵਿੱਚ ਔਰ ਮੈਨੂੰ ਉਮੀਦ ਹੈ ਕਿ ਜਿਸ ਪ੍ਰਕਾਰ ਦਾ ਬੂਥਾਂ ਤੇ ਰੁਝਾਨ ਦੇਖਣ ਨੂੰ ਮਿਲ ਰਿਹਾ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਕਾਉਂਸਲਰ ਸਹਿਬਾਨ ਨੇ ਉਹ ਵੱਡੀ ਭਾਰੀ ਬੋਮਬ ਦੇ ਨਾਲ ਜਿੱਤ ਪ੍ਰਾਪਤ ਕਰਨੀ ਕੋਈ ਤੱਕੇ ਸ਼ਾਇਕ ਕਿ ਕਿ ਕਿਦਾ ਦੋ ਚਾਰ ਜਗ੍ਹਾ ਤੋਂ ਖਬਰ ਆਈ ਫਿਰ ਉਹਨਾਂ ਨੇ ਮਸ਼ੀਨ ਚਲਾਤੀ ਈਸਟ ਦੇ ਵਿੱਚ ਸੀਗੀ ਇੱਕ ਇੱਕ ਦੋ ਜਗ੍ਹਾ ਤੇ ਪ੍ਰੋਬਲਮ ਲੇਕਿਨ ਜ਼ਿਆਦਾਤਰ ਹਜੇ ਤੱਕ ਜਿਹੜਾ ਕੰਮ ਹੈ ਉਹ ਠੀਕ ਚੱਲ ਰਿਹਾ ਮੁਲਾਪੁਰ ਦਾਖਾ ਕਿਉਂਕਿ ਕਾਂਗਰਸ ਤੇ ਅਕਾਲੀ ਦਲ ਕੋਈ ਨਹੀਂ ਕਿਉਂਕਿ ਇਹ ਜਿਹੜੀ ਆ ਘਟਨਾ ਹੈ ਨਾ ਫਿਰ 12 ਵਜੇ ਤੋਂ ਬਾਅਦ ਉਤੇਜ ਜਨਾ ਚਾਉਂਦੇ ਨੇ ਸੱਤਾ ਸਰਕਾਰ ਵਾਲੇ ਲੋਕ ਕੁਝ ਆਤਮਨਗਰ ਚੋਂ ਸੁਣਨ ਨੂੰ ਮਿਲਿਆ ਹੈ ਕਿ ਕੁਝ ਹੋਇਆ ਹੈ ਜੀਵੇ ਤੁਸੀਂ ਆਖਾ ਮੁੱਲਾਪੁਰ ਪਟਿਆਲੇ ਦੀ ਘਟਨਾ ਕਰਮ ਤੁਸੀਂ ਦੇਖਿਆ ਹੋਣਾ کافی ਵੱਡਾ ਘਟਨਾ ਕਰਮ ਹੈ ਪਟਿਆਲੇ ਦੇ ਵਿੱਚ ਸੋ ਸਤਾ ਸਰਕਾਰ ਧੱਕਾ ਜ਼ਾستی ਦਾ ਕਰ ਹੀ ਰਹੀ ਹੈ ਇੱਥੇ ਤਰੀਕੇ ਨਾਲ ਥੋੜਾ ਜਿਹਾ ਕੋਸ਼ਿਸ਼ ਕਰ ਰਹੀ ਹੈ ਪਰ ਕਈ ਦੂਸਰੇ ਥਾਵਾਂ ਤੇ ਉਹਨਾਂ ਨੇ ਜਿਹੜੀ ਬਹੁਤ ਹੀ ਨਹਿਰਗਰਦੀ ਕੀਤੀ ਹੈ ਰਮਨ ਸਿੰਘ ਬਿੱਟੂ ਨੇ ਕੱਲ ਧਰਨਾ ਲਗਾਇਆ ਹੋਇਆ ਕਹਿੰਦੇ ਕਿ ਭਾਜਪਾ ਦੇ ਕਾਰਜਕਰਤਾਵਾਂ ਉੱਤੇ ਮਾਮਲਾ ਦਰਜ ਕੀਤਾ ਗਿਆ ਨੇ ਐਦਾਂ ਦੀ ਚੀਜ਼ ਕੋਈ ਕਾਂਗਰਸੀ ਵਰਕਰਾਂ ਦੇ ਨਾਲ ਨਹੀਂ ਸਾਡੇ ਨਾਲ ਇਸ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰੀ ਆ ਕੋਈ ਵੀ ਮਕਦਮਾ ਦਰਜ ਕੀਤਾ ਹੋਵੇ ਹਾਂ ਥਾਣੇ ਠੱਪੇ ਚ ਉਹਨਾਂ ਨੂੰ ਬੁਲਾਉਣ ਦਾ ਕੰਮ ਕਿ ਆਓ ਤੁਸੀਂ ਇੱਥੇ ਪੇਸ਼ ਹੋ ਸਿੱਟ ਬਣਾ ਦਿੱਤੀ ਗਈ ਹੈ ਇਹ ਵੂਟਾ ਨਾ ਮੰਗਣ ਇਸ ਤਰ੍ਹਾਂ ਦਾ ਤਾਂ ਕੰਮ ਪੁਲਿਸ ਨੇ ਕੀਤਾ ਲੇਕਿਨ ਪਰਚਾ ਕੋਈ ਨਹੀਂ ਦਰਜ ਕੀਤਾ ਖਰਬੰਦਾ ਇੱਕ ਸਾਡਾ ਐਮਸੀਓ ਨੂੰ ਰੋਜ਼ ਹੀ ਪੁਲਿਸ ਵਾਲਾ ਸਾਦ ਲੈਂਦਾ ਸੀਗਾ ਰੋਜ਼ ਸਾਦ ਲੈਂਦੇ ਐਡਾ ਕਰਕੇ ਉਹਨਾਂ ਨੇ ਡਰਾਇਆ ਧਮਕਾਇਆ ਕਾਗਜ਼ ਵਾਪਸ ਲੈਣ ਨੂੰ ਤਾਂ ਐਡਾ ਕਿਆ ਬੰਦਾ ਜਿਆਦਾ ਕੋਈ ਵੱਡੀ ਘਟਨਾ ਕਰਮ ਸਾਡੇ ਕਿਸੇ ਵਿਅਕਤੀ ਦੇ ਕੋਈ ਐਫਆਈਆਰ ਦਰਜ ਕਿ ਆਸ਼ੂ ਰਾਹੁਲ ਜਿਹੜੀ ਮਿਲਿਆ ਆਸ਼ੂ ਜੀ ਬਹੁਤ ਚੰਗੀ ਗੱਲ ਹੈ ਜੀ ਇਹਦੇ ਨਾਲ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਬੈਕਫੁੱਟ ਤੇ ਆਈ ਹੈ ਜਿਸ ਪ੍ਰਕਾਰ ਦਾ ਮਕਦਮੇ ਤੁਸੀਂ ਦਰਜ ਕੀਤੇ ਬਿਨਾ ਪਰਮਿਸ਼ਨ ਲੈ ਕੇ ਤੁਸੀਂ ਜਿਹੜੀ ਪਰਮਿਸ਼ਨ ਹੁੰਦੀ ਹੈ ਕੈਪਟਨ ਪਖਤਰੀਾਸੇ ਲੈਣੀ ਹੁੰਦੀ ਹੈ ਸੋ ਵੱਡੀ ਰਾਹਤ ਹੈ ਮੈਨੂੰ ਲੱਗਦਾ ਕਿ ਮੈਂ ਆਸ਼ੂ ਜੀ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਸਮੂਹ ਲੁਧਿਆਣਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਔਰ ਮਾਨਯੋਗ ਅਦਾਲਤ ਦਾ ਮੈਂ ਧੰਨਵਾਦ ਕਰਦੇ ਹਾਂ ਔਰ ਇਹਦੇ ਨਾਲ ਨਾਲ ਮੈਂ ਇਹ ਕਹਾਂਗਾ ਆਮ ਆਦਮੀ ਪਾਰਟੀ ਨੂੰ ਕਿ ਝੂਠੇ ਮੁਕਦਮੇ ਦਰਜ ਕਰਨੇ ਬੰਦ ਕਰ ਦੇ। ਜਿੱਦਾਂ ਤੁਸੀਂ ਕਿਹਾ ਕਿ 12 ਮਈ ਤੋਂ ਉਤੇਜਿਤ ਹੁੰਦੇ ਨੇ ਲੱਗਦਾ ਹੈ ਕਿ ਲਾਸਟ ਮੂਮੈਂਟ ਚਲੋ ਅਸੀਂ ਅਸੀਂ ਹੈਗੇ ਆ ਹੈਗੇ ਆ ਉਤੇਜਨਾ ਚ ਆਉਂਦੀ ਹੈ ਸਰਕਾਰ ਕਿ ਯਾਰੀ ਅਲੱਗ ਅਲੱਗ ਪਲਾਨਸ ਹੁੰਦੇ ਹੁੰਦੇ ਨੇ ਲੇਕਿਨ ਪਰ ਅਸੀਂ ਇੱਥੇ ਹਾਂ। ਤੁਸੀਂ ਦੇਖ ਲਓ ਕਿ ਪੰਜਾਬ ਦੇ ਮਾਹੌਲ ਖਰਾਬ ਹੋ ਚੁੱਕਿਆ ਹੈ ਇਸੇ ਤਰ੍ਹਾਂ ਦਾ ਘਟਨਾਕਰਮ ਪਹਿਲਾਂ ਸ਼ੁਰੂਆਤ ਵਿੱਚ ਹੋਇਆ ਸੀ ਜਦੋਂ ਪੰਜਾਬ ਦੇ ਹਾਲਾਤ ਖਰਾਬ ਹੋਏ ਹੈ। ਸੋ ਇਦਾਂ ਬੰਬ ਧਮਾਕੇ ਹੋਣੇ ਪੰਜਾਬ ਦੇ ਅੰਦਰ ਇਹ ਚਿੰਤਾ ਦਾ ਵਿਸ਼ਾ ਹੈ ਉਹਨਾਂ ਵਾਲੇ ਸਮੇਂ ਦੇ ਵਿੱਚ ਵੀ ਗੱਲਬਾਤ ਕਰਾਂਗੇ ਅੱਜ ਲੋਕਾਂ ਨੂੰ ਇਸ ਚੋਣਾਂ ਵੀ ਪ੍ਰਕਿਰਿਆ 'ਚ ਨਿਭੜ ਜਾਣ ਲੇਕਿਨ ਇਹ ਚਿੰਤਾ ਦਾ ਵਿਸ਼ਾ ਹੈ ਲਾਅ ਐਂਡ ਆਰਡਰ ਖਰਾਬ ਹੈ ਔਰ ਪੰਜਾਬ ਦੇ ਹਾਲਾਤ ਖਰਾਬ ਹੋ ਸਕਦੇ ਰਾਜਾ ਬ੍ਰਿੰਗ ਨੇ ਇਹ ਵੀ ਕਿਹਾ ਕਿ ਜੇ ਸ਼ਾਂਤੀ ਪੂਰਵ ਨੇ ਜਿਹੜਾ ਕਿ ਇਹ ਪ੍ਰਚਾਰ ਜਿਹੜਾ ਕਿ ਇਹ ਨਗਰ ਨਿਕੰਦਰ ਇਲੈਕਸ਼ਨ ਚੱਲ ਰਹੀ ਨੇ ਤੇ ਜਿਹੜੇ ਕੀ ਧਮਾਕੇ ਹੋਏ ਨੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਉਹਨਾਂ ਤੇ ਵੀ ਬਾਰੇ ਵੀ ਜਾ ਕੇ ਜ਼ਿਕਰ ਕੀਤਾ ਗਿਆ ਵਾ ਜੁੜੇ ਹੋਏ ਦਾਨਾ ਬਤਨਾਂ ਰਾਮੀ ਦਾ ਜੰਪ ਰਿਪੋਰਟ ਧਨਵਾਦ